ਸਾਡੇ ਪੱਤਰਕਾਰ ਸਰਬਜੀਤ ਸਿੰਘ ਵੀ ਸਾਡੇ ਨਾਲ ਜੁੜੇ ਹੋਏ ਨੇ। ਸਰਬਜੀਤ, ਇਹ ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ, ਪਰਿਵਾਰ ਪਰੇਸ਼ਾਨ ਨੇ, ਉਧਰ ਅੱਤਵਾਦੀ ਸੰਗਠਨ ਇਹਨਾਂ ਨੌਜਵਾਨਾਂ ਨੂੰ ਆਉਣ ਨਹੀਂ ਦੇ ਰਿਹਾ। ਭਾਰਤੀ ਸਫੀਰਾਂ ਦੇ ਵੱਲੋਂ ਜੇਕਰ ਉੱਥੇ ਪਹਿਲ ਕਦਮੀ ਦਿਖਾਈ ਜਾਏ, ਉਹਨਾਂ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏ ਤਾਂ ਕੁਝ ਹੋ ਸਕਦਾ ਹੈ।
ਨਵਦੀਪ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿਉਂਕਿ ਪਹਿਲਾਂ ਜਿਹੜੀਆਂ ਹੈਗੀਆਂ ਸੀ ਅਨਅਧਿਕਾਰਿਤ ਤੌਰ ਤੇ ਖਬਰਾਂ ਪਤਾ ਲੱਗ ਰਹੀਆਂ ਸਨ ਕਿ ਉੱਥੇ ਜਿਹੜੇ ਹੈਗੇ ਨੇ ਪੰਜਾਬੀ ਨੌਜਵਾਨ ਜਾਂ ਭਾਰਤੀ ਨੌਜਵਾਨ ਫਸ ਗਏ ਨੇ, ਕਿਉਂਕਿ ਜੋ ਟਕਰੀਤ ਹੈਗਾ, ਟਕਰੀਤ ਸ਼ਹਿਰ ਹੈਗਾ ਹੈ ਜੋ Iraq ਦੇ ਸਾਬਕਾ ਰਾਸ਼ਟਰਪਤੀ ਹੁਸੈਨ ਦਾ ਜਿਹੜਾ ਹੈਗਾ ਇਲਾਕਾ ਸੀਗਾ, ਔਰ ਉਸ ਤੋਂ ਬਾਅਦ ਸੋਲ ਇਲਾਕਾ ਹੈਗਾ, ਬਸਰਾ ਇਲਾਕਾ ਹੈਗਾ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜੋ ਪੰਜਾਬੀ ਜਾਂ ਕਹੀਏ ਇੰਡੀਅਨ ਕਮਿਊਨਿਟੀ ਹੈਗੀ ਹੈ ਉੱਥੇ ਕੰਮ ਕਰ ਰਹੀ ਹੈ। ਤਕਰੀਬਨ ਪੰਜ ਤੋਂ ਛੇ ਹਜ਼ਾਰ ਜਿਹੜੇ ਹੈਗੇ ਨੇ ਲੋਕ ਉੱਥੇ ਹੈਗੇ ਨੇ, ਕਿਉਂਕਿ ਹੁਣ ਜਦੋਂ ਉੱਥੇ ਜਿਹੜੇ ਗਰੁੱਪ ਹੈਗੇ ਨੇ, ਅੱਤਵਾਦੀ ਗਰੁੱਪ ਹੈਗੇ ਨੇ, ਉਹਨਾਂ ਨੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਕਾਫੀ ਸ਼ਹਿਰ ਹੈਗੇ ਨੇ, ਜਿਹੜੀਆਂ ਉੱਥੇ ਕੰਪਨੀਆਂ ਕੰਮ ਕਰ ਰਹੀਆਂ ਸਨ ਫੋਰਨ ਕੰਪਨੀਆਂ ਦੇ ਵਿੱਚ, ਜਿਨ੍ਹਾਂ 'ਚ ਕਰਮਚਾਰੀ ਕੰਮ ਕਰ ਰਹੇ ਸਨ ਭਾਰਤੀ, ਉਹ ਕੰਪਨੀਆਂ ਹੁਣ ਭੱਜ ਗਈਆਂ ਹੈਗੀਆਂ, ਅਸਥਿਤੀ ਦਾ ਮਾਹੌਲ ਬਣਿਆ ਹੋਇਆ ਹੈ। ਕੁਝ ਕੰਪਨੀਆਂ ਜਿਹੜੀਆਂ ਹੈਗੀਆਂ ਨੇ, ਜਿੱਦਾਂ ਸਾਡੇ ਸਵੇਰੇ ਗੱਲ ਹੋਈ ਸੀ ਬਸਰਾ ਦੇ ਵਿੱਚ, ਉਹਨਾਂ ਕੰਪਨੀਆਂ ਜਿਹੜੀਆਂ ਹੈਗੀਆਂ ਭਾਰਤ ਭੇਜਣ ਲਈ ਤਿਆਰ ਹੈਗੇ ਨੇ ਜੋ ਕਰਮਚਾਰੀ ਹੈਗੇ ਨੇ। ਮਸਲਾ ਜਿਹੜੀ ਉਹਨਾਂ ਦੀ ਤਨਖਾਹ ਦਾ ਹੈਗਾ, ਉਸ ਤਨਖਾਹ ਦੇ ਬਾਰੇ ਅਜੇ ਕੋਈ ਵੀ ਯਾਨੀ ਕਿ ਉਹਨਾਂ ਨੂੰ ਕੋਈ ਉਹ ਨਹੀਂ ਹੋ ਪਾ ਰਹੀ। ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈਗੀ ਆ ਕਿ ਉਹਨਾਂ ਦੇ ਵਿੱਚ ਕਿ ਜੇ ਇੰਨੀ ਦੇਰ ਤੋਂ ਕੰਮ ਕਰ ਰਹੇ ਨੇ, ਉਹ ਮਸਲਾ ਤਾਂ ਇਹ ਕਿ ਤਨਖਾਹ ਕਿਸ ਤਰ੍ਹਾਂ ਮਿਲੇਗੀ, ਪਹਿਲੀ ਗੱਲ। ਤੇ ਦੂਸਰੀ ਗੱਲ ਇਹ ਹੈ ਕਿ ਜੋ ਬਗਦਾਦ ਏਅਰਪੋਰਟ ਹੈ ਉਹ ਤਕਰੀਬਨ ਤਕਰੀਬਨ ਇੱਕ ਵੱਡਾ ਏਅਰਪੋਰਟ ਮੰਨਿਆ ਗਿਆ ਹੈਗਾ Iraq ਦੇ ਵਿੱਚ, ਔਰ ਹੁਣ ਕਿਉਂਕਿ ਜਿਹੜੇ ਵੱਖਵਾਦੀ ਗਰੁੱਪ ਹੈਗੇ ਨੇ ਉਹ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸੜਕਾਂ ਤੇ ਘੁੰਮ ਰਹੇ ਨੇ, ਐਸੇ ਵਿੱਚ ਜਿਹੜਾ ਭਾਰਤੀ ਵਿਦੇਸ਼ ਮੰਤਰਾਲੇ ਜਾਂ ਉੱਥੇ ਜਿਹੜੀ ਆਪਣੀ ਐਮਬੈਸੀ ਹੈਗੀ ਹੈ, ਉਹ ਐਮਬੈਸੀ ਰਿਸਕ ਨਹੀਂ ਉਠਾਉਣਾ ਚਾਹੁੰਦੀ ਕਿ ਕਿਸੇ ਤਰੀਕੇ ਨਾਲ ਉਹ ਬਾਹਰ ਕੱਢਿਆ ਜਾਵੇ, ਫਿਰ ਉਹਨੂੰ ਬਗਦਾਦ ਪਹੁੰਚਾਇਆ ਜਾਵੇ। ਇਹ ਹੁਣ ਦੇਖਣਾ ਹੋਏਗਾ ਕਿਉਂਕਿ ਜਿਹੜੇ ਬਾਹਰ ਦੇ ਲੋਕ ਹੈਗੇ ਨੇ, ਜੋ ਇਹ ਅੱਤਵਾਦੀ ਗਰੁੱਪ ਹੈਗੇ ਨੇ, ਫਿਲਹਾਲ ਇਹੀ ਖਬਰ ਜ਼ਰੂਰ ਆ ਰਹੀ ਹੈ ਕਿ ਉਹ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ, ਸਿਰਫ ਉਹਨਾਂ ਦੀ ਲੜਾਈ ਜਿਹੜੀ ਹੈਗੀ ਆ ਉਹ Iraq ਦੀ ਸੈਨਾ ਦੇ ਨਾਲ ਹੈਗੀ ਆ। ਪਰ ਫਿਲਹਾਲ ਕਿਉਂਕਿ ਲੋਕ ਬੜੀ ਚਿੰਤਾ ਦੇ ਵਿੱਚ ਆ, ਫੋਨ ਨੈਟਵਰਕ ਉੱਥੇ ਨਹੀਂ ਮਿਲ ਰਹੇ ਹੈਗੇ ਕਿ ਕਿਸ ਤਰੀਕੇ ਨਾਲ ਉਹ ਬਾਹਰ ਆਉਣਗੇ, ਇਹ ਇੱਕ ਬੜਾ ਸਵਾਲ ਹੈਗਾ। ਹੁਣ ਕਿਉਂਕਿ ਭਾਰਤੀ ਵਿਦੇਸ਼ ਮੰਤਰਾਲੇ ਨੇ ਵੀ ਜਿਸ ਤਰੀਕੇ ਨਾਲ ਅੱਜ ਪ੍ਰੈਸ ਕਾਨਫਰੰਸ ਹੈਗੀ ਉਸ 'ਚ ਸਾਫ਼ ਕਿਹਾ ਹੈਗਾ ਹੈ ਕਿ ਉੱਥੇ ਕੁਝ ਲੋਕ ਜਿਹੜੇ ਹੈਗੇ ਨੇ ਉਹ ਉਹ ਅਗਵਾ ਕੀਤੇ ਗਏ ਹੈਗੇ ਨੇ, ਅਗਵਾ ਕੀਤੇ ਨੇ ਜਾਂ ਉਹਨਾਂ ਨੂੰ ਉਹਨਾਂ ਨੇ ਆਪਣਾ ਰੱਖਿਆ ਹੋਇਆ ਬੰਧਕ ਬਣਾ ਕੇ, ਤੇ ਆ ਹੁਣ ਭਾਰਤੀ ਵਿਦੇਸ਼ ਮੰਤਰਾਲੇ ਜਾਂ ਬਗਦਾਦ ਸਥਿਤ ਆਪਣੀ ਐਮਬੈਸੀ ਜਿਹੜੀ ਹੈਗੀ ਹੈ ਉਹ ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਕੱਢ ਪਾਉਂਦੀ ਹੈ, ਇਹ ਇੱਕ ਬੜਾ ਸਵਾਲ ਹੈ। ਫਿਲਹਾਲ ਇਹੀ ਹੈ ਕਿ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਚਾਹੇ ਉਹ ਕੇਰਲ ਦੇ ਵਿੱਚ ਹੋਵੇ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਔਰ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਲੋਕ ਹੈਗੇ ਨੇ, ਦੁਆਬਾ ਰੀਜਨ ਦੇ ਲੋਕ ਬਹੁਤ ਹੋ ਗਏ ਨੇ, ਹੁਸ਼ਿਆਰਪੁਰ, ਜਲੰਧਰ ਦੇ ਇਸ ਇਲਾਕੇ ਦੇ ਕਾਫੀ ਜਿਹੜੇ ਹੈਗੇ ਨੌਜਵਾਨ ਉੱਥੇ ਜ਼ਰੂਰ ਹੈਗੇ ਨੇ।